ਹੈਲੋ, ਸਤਿ ਸ੍ਰੀ ਅਕਾਲ, ਸਵਾਗਤ ਹੈ pratap academy ਦੇ ਅਫੀਸ਼ੀਅਲ YouTube channel ਤੇ। ਮੈਂ ਹਾਂ ਅਰਜੁਨ। ਇੱਕ ਵਾਰ ਚੈਟ ਸੈਕਸ਼ਨ ਦੱਸ ਦਿਓ ਕਿ ਮੇਰੀ ਵੌਇਸ ਆਡੀਬਲ ਹੈ, ਕਿ ਮੈਨੂੰ ਦੇਖ ਸੁਣ ਪਾ ਰਹੇ ਹੋ, ਸੋ that ਜੋ ਇੰਪੋਰਟੈਂਟ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਨੀ ਹੈ, ਉਹ ਸ਼ੇਅਰ ਕਰ ਪਾਈਏ। ਇੱਕ ਵਾਰ ਦੱਸ ਦਿਓ ਕਿ ਮੈਨੂੰ ਸੁਣ ਪਾ ਰਹੇ ਹੋ ਤੁਰੰਤ ਪ੍ਰਭਾਵ ਦੇ ਨਾਲ। ਹੈਲੋ, ਸਤਿ ਸ੍ਰੀ ਅਕਾਲ, ਕੀ ਮੈਨੂੰ ਸੁਣ ਪਾ ਰਹੇ ਹੋ, ਦੇਖ ਪਾ ਰਹੇ ਹੋ? ਇੱਕ ਵਾਰ ਦੱਸ ਦਿਓ ਸੋ that ਜੋ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨੀ। ਵਟ ਯੈਸ ਸਰ, ਜੋ ਹੈ ਵਰਿੰਦਰ ਦਾ ਬਹੁਤ ਸਹੀ ਸੁਣਿਆ। ਸੋ ਬੇਸਿਕਲੀ ਇੱਕ ਨਈ ਅਪਡੇਟ ਹੈ, ਤੁਹਾਡੇ ਨਾਲ ਸ਼ੇਅਰ ਕਰਨੀ ਹੈ। ਸੀਨ ਜੋ ਆਪਣਾ P triple S B ਹੈ, ਪੰਜਾਬ ਸਬਆਰਡੀਨੇਟ ਸਰਵਿਸ ਬੋਰਡ ਹੈ, ਉਸ ਦਾ ਰੀਸੈਂਟਲੀ ਹੁਣੇ ਇੱਕ ਐਡਵਰਟਾਈਜ਼ਮੈਂਟ, ਇੱਕ ਕੋਰੀਜੈਂਡਮ ਆਇਆ, ਇੱਕ ਅਪਡੇਟ ਆਇਆ regarding the senior assistant exam. ਤੋ ਬੇਸਿਕਲੀ ਸੀਨੀਅਰ ਅਸਿਸਟੈਂਟ ਦੇ ਦੋ ਐਗਜ਼ਾਮ ਫਿਲ ਹੋਏ ਸੀ। ਇੱਕ ਸੀ ਐਡਵਰਟਾਈਜ਼ਮੈਂਟ ਨੰਬਰ ਪੰਜ ਦੋ ਹਜ਼ਾਰ ਤੇਈ ਤੇ ਦੂਸਰਾ ਹੈ ਐਡਵਰਟੀਜ਼ ਐਡਵਰਟਾਈਜ਼ਮੈਂਟ ਨੰਬਰ ਚਾਰ ਦੋ ਹਜ਼ਾਰ ਚੌਵੀ। ਜੋ ਐਡਵਰਟਾਈਜ਼ਮੈਂਟ ਨੰਬਰ ਚਾਰ ਦੋ ਹਜ਼ਾਰ ਚੌਵੀ ਹੈ, ਉਸ ਦੇ ਰਿਗਾਰਡਿੰਗ ਜੋ ਹੈ ਉਸ ਦੇ ਰਿਗਾਰਡਿੰਗ ਜੋ ਹੈ ਬੇਸਿਕਲੀ ਅਪਡੇਟ ਆਈ ਹੈ। ਅਪਡੇਟ ਕੀ ਕਹਿ ਰਹੀ ਹੈ? ਬੇਸਿਕਲੀ ਕੁਝ ਜ਼ਿਆਦਾ ਖਾਸ ਨਹੀਂ ਹੈ, ਜ਼ਿਆਦਾ ਖਾਸ ਨਹੀਂ, ਜੋ ਖਾਸ ਗੱਲ ਹੈ ਉਹ ਅੱਗੇ ਹੈ। ਬੇਸਿਕਲੀ ਜੋ ਉਹਨਾਂ ਨੇ ਕੀਤਾ ਹੈ, ਉਹਨਾਂ ਨੇ ਰੀਸ਼ਫਲ ਕੀਤਾ ਹੈ। ਸੀਨੀਅਰ ਅਸਿਸਟੈਂਟ ਜੋ ਪੋਸਟਾਂ ਨੇ ਟੋਟਲ ਜੋ ਨੇ ਬਾਸਠ ਪੋਸਟ ਹੈ, ਛੱਤੀ ਪੋਸਟਾਂ ਜੋ ਨੇ ਨਗਰ ਕੌਂਸਲ ਦੀਆਂ ਨੇ ਤੇ ਜੋ ਛੱਬੀ ਪੋਸਟਾਂ ਨੇ ਟੋਟਲ ਉਹ ਹੈ ਸੁਧਾਰ ਜੋ ਹੁੰਦਾ ਨਾ ਵੈਲਫੇਅਰ ਟਰਸਟ, ਇੰਪਰੂਵਮੈਂਟ ਟਰਸਟ, ਜੋ ਇੰਪਰੂਵਮੈਂਟ ਟਰਸਟ ਹੈ ਉਸਦੇ ਜੋ ਸੀਨੀਅਰ ਅਸਿਸਟੈਂਟ ਉਹਨਾਂ ਦੀ ਜੋ ਪੋਸਟਾਂ ਸੀ ਟੋਟਲ ਬਾਸਠ, ਬਾਸਠ ਪੋਸਟਾਂ, ਟੋਟਲ ਪੋਸਟਾਂ ਦਾ ਸੇਮ ਹੈ, ਲੇਕਿਨ ਉਹਨਾਂ ਨੇ ਜੋ ਹੈ ਕੈਟੇਗਰੀ ਵਾਈਜ਼ ਇਹਦੇ ਵਿੱਚ ਰੀਸ਼ਫਲ ਕੀਤਾ ਹੈ, ਰੀਅਰੇਂਜ ਕੀਤਾ ਹੈ ਪੋਸਟਾਂ ਨੂੰ, ਵੈਕੈਂਸੀਆਂ ਨੂੰ ਜੋ ਹੈ ਕੈਟੇਗਰੀ ਵਾਈਜ਼ ਚੇਂਜ ਕੀਤਾ ਹੈ। ਤਾਂ ਇਹ ਬੇਸਿਕਲੀ ਅਪਡੇਟ ਹੈ। ਲੇਕਿਨ ਇਹ ਤਾਂ ਚਲੋ ਪੋਸਟ ਨੇ, ਪੋਸਟ ਜੋ ਹੈ ਟੋਟਲ ਪੋਸਟ ਸੇਮ ਹੈ। ਜਿੰਨੀ ਪੋਸਟ ਤੁਹਾਡੀ ਕੈਟਾਗਰੀ ਦੇ ਹਿੱਸੇ ਆਣੀ ਹੈ, ਉਹ ਤੁਹਾਡਾ ਨਸੀਬ ਹੈ, ਉਹਨੂੰ ਨਾ ਮੈਂ ਚੇਂਜ ਕਰ ਸਕਦਾ, ਨਾ ਤੁਸੀਂ ਚੇਂਜ ਕਰ ਸਕਦੇ। ਜੋ ਚੀਜ਼ ਸਾਡੇ ਹੱਥ ਵਿੱਚ ਹੈ, ਮੈਂ ਉਹਦੀ ਗੱਲ ਕਰਾਂਗਾ। ਪਹਿਲਾਂ ਗੱਲ ਇਹ ਕੀਤੀ ਕਿ ਜੋ P triple S B ਹੈ, ਉਹ ਜਾਗ ਚੁੱਕਿਆ ਹੈ। ਜੋ ਮੁੱਦੇ ਦੀ ਗੱਲ ਇਹ ਹੈ ਕਿ ਜੋ P triple S B ਹੈ, ਨੀਂਦ ਚੋਂ ਉੱਠ ਪਿਆ ਹੈ। ਹੁਣ ਉਹ ਬੇਸਿਕਲੀ ਚੇਂਜਸ ਲਿਆ ਰਿਹਾ ਹੈ। ਸੀਨੀਅਰ ਅਸਿਸਟੈਂਟ ਦੀ ਪੋਸਟ ਦੇ ਰਿਗਾਰਡਿੰਗ ਜੋ ਹੈ ਥੋੜੇ ਚੇਂਜਸ ਲਿਆ ਰਿਹਾ ਹੈ। ਤਾਂ ਜੋ ਚੇਂਜਸ ਆਏ ਨੇ, ਉਹਦੇ ਰਿਗਾਰਡਿੰਗ ਅਸੀਂ ਕੀ ਕਰ ਸਕਦੇ ਹਾਂ? ਦੇਖੋ, ਦੋ ਚੀਜ਼ਾਂ ਹੁੰਦੀਆਂ, ਕੁਝ ਸਿਚੁਏਸ਼ਨ ਐਸੀਆਂ ਵਾ ਜੋ ਕੁਝ ਸਰਕਮਸਟੈਂਸਿਸ ਜਾਂ ਪੋਜੀਸ਼ਨ ਐਸੀਆਂ ਜਿਹਨੂੰ ਅਸੀਂ ਬਦਲ ਨਹੀਂ ਸਕਦੇ। ਕੋਈ ਨਵੀਂ ਪੋਸਟ ਆਏਗੀ ਜਾਂ ਨਹੀਂ ਆਏਗੀ, ਉਹ ਸਾਡੇ ਹੱਥ 'ਚ ਨਹੀਂ। ਸਾਡੀ ਕੈਟਾਗਰੀ ਨੂੰ ਕਿੰਨੀਆਂ ਪੋਸਟ ਮਿਲਣਗੀਆਂ, ਉਹ ਸਾਡੇ ਹੱਥ ਵਿੱਚ ਨਹੀਂ। ਲੇਕਿਨ ਕੁਝ ਚੀਜ਼ਾਂ ਸਾਡੇ ਹੱਥ ਵਿੱਚ ਵੀ ਨਾ, ਮੇਰੇ ਤੇ ਤੁਹਾਡੇ ਜੋ ਹੈ ਕੰਟਰੋਲ ਵਿੱਚ ਹੈ, ਉਹ ਹੈ ਤਿਆਰੀ। ਤਾਂ ਮੇਰਾ ਤੁਹਾਨੂੰ ਸਵਾਲ ਹੈ ਕਿ ਜੇ ਮੰਨ ਲਓ P triple S B ਹੁਣ ਜਾਗ ਚੁੱਕਾ ਹੈ, ਮੇ ਬੀ ਮੇ ਬੀ ਐਸਾ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਜੋ ਹੈ ਐਗਜ਼ਾਮ ਡੇਟ ਵੀ ਨੋਟੀਫਾਈ ਹੋ ਜੇ। ਮੈਂ ਗਰੰਟੀ ਨਹੀਂ ਕਹਿ ਰਿਹਾ, ਮੇਰਾ P triple S ਵਿੱਚ ਕੋਈ ਵੀ ਪਹਿਚਾਨ ਦਾ ਪਰਸਨ ਨਹੀਂ ਹੈ, ਲੇਕਿਨ ਮੇਰਾ ਇੱਕ ਬੇਸਿਕਲੀ ਅੰਦਾਜ਼ਾ ਹੈ, ਇਵੇਂ ਹੋ ਸਕਦਾ ਹੈ ਕਿ ਹੁਣ ਅਗਲੇ ਚੇਂਜਸ ਲਿਆ ਰਹੇ ਨੇ ਪੋਸਟ ਰਿਲੇਟਡ, ਉਹ ਐਕਟਿਵ ਹੋ ਗਏ ਨੇ, ਤਾਂ ਕਿਸੇ ਵਕਤ ਵੀ ਐਗਜ਼ਾਮ ਦੀ ਨੋਟੀਫਿਕੇਸ਼ਨ ਆ ਸਕਦੀ ਹੈ ਡੇਟ ਦੀ। ਤਾਂ ਜੇ ਐਗਜ਼ਾਮ ਨੋਟੀਫਿਕੇਸ਼ਨ ਡੇਟ ਆ ਜੇ, ਤਾਂ ਮੇਰਾ ਸਵਾਲ ਇਹ ਹੈ ਕਿ ਤੁਸੀਂ ਤਿਆਰ ਹੋ? Are you ready? ਸੁੱਤੀਆਂ ਰੂਹਾਂ ਜਾਗ ਪਈਆਂ ਜੀ। ਹਾਂ, ਉਹ ਸੁੱਤੀਆਂ ਰੂਹਾਂ ਤੇ ਜਾਗ ਪਈਆਂ, ਤੁਸੀਂ ਵੀ ਜਾਗ ਪਓ। ਤੁਸੀਂ ਵੀ ਕੋਈ ਜ਼ਿਆਦਾ ਜਾਗਰਿਤ ਅਵਸਥਾ 'ਚ ਮੈਨੂੰ ਨਹੀਂ ਲੱਗਦੇ, ਮੇਬੀ ਤੁਸੀਂ ਹੋਵੋ। ਪਰ ਮੇਰਾ ਸਵਾਲ ਇਹ ਹੈ ਕਿ ਜੇ ਐਗਜ਼ਾਮ ਦੀ ਡੇਟ ਅੱਜ ਰਾਤ ਨੂੰ ਨੋਟੀਫਾਈ ਹੋ ਜੇ, are you prepared? ਕੀ ਤੁਸੀਂ ਤਿਆਰ ਹੋ? ਤੁਹਾਡੀ ਤਿਆਰੀ ਕਿੰਨੇ ਪਰਸੈਂਟ ਹੋ ਗਈ ਹੈ? ਤਿਆਰੀ ਨੂੰ ਕਿਵੇਂ ਜਾਣਿਆ ਜਾ ਸਕਦਾ ਹੈ? ਤਿਆਰੀ ਦੀ ਪਰਸੈਂਟੇਜ ਨੂੰ ਦੇਖਣਾ ਹੈ ਤਾਂ ਇਹ ਸਾਡਾ ਸਿਲੇਬਸ ਹੈ, ਇਹ ਸਿਲੇਬਸ ਹੈ। ਸਿਲੇਬਸ ਤੁਸੀਂ ਵੀ ਇਹਦੇ ਨਾਲ ਜੋ ਹੈ ਭਲੀ ਭਾਂਤੀ ਵਾਕਿਫ ਹੋ ਕਿ ਇਹਦੇ ਵਿੱਚ ਜੋ ਹੈ ਅਲਟੀਮੇਟਲੀ ਜੀਕੇ ਆਏਗੀ, ਜਿਹਦੇ ਵਿੱਚ ਪੋਲਿਟੀ ਇਸ਼ੂ ਹੈ, ਐਨਵਾਇਰਮੈਂਟ ਹੈ, ਕਰੰਟ ਅਫੇਅਰ ਹੈ, ਹਿਸਟਰੀ, ਪੋਲਿਟੀ, ਸਪੋਰਟਸ, ਸਿਨੇਮਾ ਹੈ। ਓਕੇ, ਫੁੱਲੀ ਰੈਡੀ ਆ sir, very good, very good. ਜੇ ਇੰਨੇ ਰੈਡੀ ਹੋ, ਇੱਕ ਮੌਕ ਟੈਸਟ ਦੇ ਕੇ ਦੇਖੋ, ਸਮਝ ਆ ਜਾਏਗੀ। ਮੇਬੀ ਤੁਸੀਂ ਹੋ ਜਾਂ ਨਾ ਹੋ, I don't know. Then Punjab G K ਹੈ, ਲੌਜੀਕਲ ਐਂਡ ਮੈਂਟਲ ਐਬਿਲਿਟੀ ਹੈ, ਇੰਗਲਿਸ਼ ਗ੍ਰਾਮਰ ਹੈ, ਕੰਪਿਊਟਰ ਹੈ ਐਂਡ ਪੰਜਾਬੀ ਗ੍ਰਾਮਰ ਹੈ। ਬਹੁਤ ਸਾਰੇ ਸਬਜੈਕਟ ਨੇ, ਇੱਕ ਇੱਕ ਸਬਜੈਕਟ ਇੰਪੋਰਟੈਂਟ ਹੈ। ਜੇ ਕਿਸੇ ਨੇ ਪਹਿਲੇ ਚਾਰ ਟੌਪਿਕ ਬਹੁਤ ਵਧੀਆ ਕਰ ਲਏ, ਲੇਕਿਨ ਉਹਦੀ ਇੰਗਲਿਸ਼ ਗ੍ਰਾਮਰ ਐਂਡ ਕੰਪਿਊਟਰ ਖਰਾਬ ਹੈ, ਜੇ ਕੰਪਿਊਟਰ ਤੇ ਇੰਗਲਿਸ਼ ਗ੍ਰਾਮਰ ਖਰਾਬ ਹੈ, ਤਾਂ ਉਹ ਵੀ ਬੇਸਿਕਲੀ ਰੇਸ ਤੋਂ ਬਾਹਰ ਹੈ। ਕਿਸੇ ਦੇ ਚਾਰ ਟੌਪਿਕ ਬਹੁਤ ਵਧੀਆ ਹੈ, ਪੰਜਾਬ ਜੀਕੇ ਖਰਾਬ ਹੈ, ਤਾਂ ਉਹ ਵੀ ਕੰਪੀਟੀਸ਼ਨ ਤੋਂ ਬਾਹਰ ਹੈ। ਤਾਂ ਓਵਰਆਲ ਹਰ ਇੱਕ ਸਬਜੈਕਟ ਦੀ ਤੁਹਾਨੂੰ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਕੱਟ ਆਫ ਬਹੁਤ ਹਾਈ ਜਾਂਦੀ ਹੈ, ਪੋਸਟਾਂ ਬਹੁਤ ਘੱਟ ਨੇ, ਕੈਟਾਗਰੀਜ਼ ਹੈ, ਕੰਪੀਟੀਸ਼ਨ ਹੈ।
ਤਾਂ ਕਹਿਣ ਦਾ ਭਾਵ ਇਹ ਹੈ ਕਿ ਬਹੁਤ ਸਾਰਾ ਸਿਲੇਬਸ ਹੈ ਤੇ ਉਹਦੀ ਪ੍ਰੈਪਰੇਸ਼ਨ ਕਰਨੀ ਬਹੁਤ ਜ਼ਰੂਰੀ ਹੈ। ਹਰ ਇੱਕ ਸਬਜੈਕਟ ਦਾ ਆਪਣੀ ਇੰਪੋਰਟੈਂਸ ਹੈ। ਪੰਜਾਬੀ ਗ੍ਰਾਮਰ ਤੋਂ ਲੈ ਕੇ ਇੰਗਲਿਸ਼ ਗ੍ਰਾਮਰ ਤੱਕ, ਐਨਵਾਇਰਮੈਂਟ ਤੋਂ ਲੈ ਕੇ ਇਕਨੋਮਿਕਸ ਤੱਕ, ਕੁਆਂਟ ਰੀਜ਼ਨਿੰਗ ਤੋਂ ਲੈ ਕੇ ਪੰਜਾਬ ਜੀਕੇ ਤੱਕ, ਹਰ ਇੱਕ ਸਬਜੈਕਟ ਦੀ ਆਪਣੀ ਇੰਪੋਰਟੈਂਸ ਹੈ ਤੇ ਹਰ ਇੱਕ ਦੀ ਤਿਆਰੀ ਹੋਣਾ ਵੀ ਬਹੁਤ ਜ਼ਰੂਰੀ ਹੈ। ਤੇ ਜਦੋਂ ਐਗਜ਼ਾਮ ਦੀ ਡੇਟ ਆਏ, ਉਸ ਤੋਂ ਪਹਿਲਾਂ ਤੁਹਾਡੀ ਪ੍ਰੈਪਰੇਸ਼ਨ ਹੋ ਜੇ ਤਾਂ ਤੁਹਾਡੇ ਸਿਲੈਕਸ਼ਨ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਠੀਕ? ਤਾਂ ਮੇਰੇ ਕਹਿਣ ਦਾ ਭਾਵ ਇਹ ਹੈ, ਮੈਂ ਬਸ ਤੁਹਾਨੂੰ ਐਕਟਿਵ ਕਰਨ ਆਇਆ ਵਾਂ। ਕਿਸੇ ਵਕਤ ਵੀ ਐਗਜ਼ਾਮ ਦੀ ਡੇਟ ਆ ਸਕਦੀ ਹੈ, ਤਾਂ ਤੁਸੀਂ ਆਪਣੇ ਬਿਹਾਫ ਤੇ ਰੈਡੀ ਰਹਿਣਾ ਹੈ, ਪ੍ਰੈਪਰੇਸ਼ਨ ਨੂੰ ਸਟਰੋਂਗ ਕਰਨਾ ਹੈ। ਨੀਂਦ ਨੂੰ ਥੋੜਾ ਘਟਾ ਦਿਓ, ਇੰਸਟਾਗ੍ਰਾਮ ਤੇ ਵੈਬ ਸੀਰੀਜ਼ ਦੇ ਜੋ ਸਮੇਂ ਹੈ ਉਹਨੂੰ ਘਟਾ ਦਿਓ ਤੇ ਪੜ੍ਹਾਈ ਦੇ ਸਮੇਂ ਵਧਾ ਦਿਓ। ਆਪਣੀ ਵੀਕਨੈਸ ਨੂੰ ਦੇਖੋ, ਜਿਹੜਾ ਏਰੀਆ ਤੁਹਾਡਾ ਵੀਕ ਹੈ। ਜੇ ਕਿਸੇ ਦਾ ਕੁਆਂਟ ਰੀਜ਼ਨਿੰਗ ਵੀਕ ਹੈ ਤਾਂ ਟਾਈਮ ਸਪੈਨ ਦੇ ਵਿੱਚ ਇੱਕ ਟਾਈਮ ਲਗਾ ਕੇ ਅੱਧੇ ਘੰਟੇ ਵਿੱਚ ਤੀਹ ਕੁਐਸਚਨ ਸੋਲਵ ਕਰਨ ਦੀ ਪ੍ਰੈਕਟਿਸ ਕਰੋ। ਜਿਹੜਾ ਟੌਪਿਕ ਵੀਕ ਹੈ ਉਹਨੂੰ ਸੋਲਵ ਕਰੋ। ਠੀਕ? ਤਾਂ ਇਸ ਤੋਂ ਇਲਾਵਾ ਕੀ ਕਰ ਸਕਦੇ ਹਾਂ? ਬੇਸਿਕਲੀ ਪ੍ਰਾਇੋਰਟੀ ਸੈੱਟ ਕਰ ਲਓ, ਆਪਣੀ ਪ੍ਰਾਇੋਰਟੀ ਸੈੱਟ ਕਰ ਲਓ ਕਿ ਹਾਈ ਪ੍ਰਾਇੋਰਟੀ ਟੌਪਿਕ ਕਿਹੜੇ ਆ। ਹਾਈ ਪ੍ਰਾਇੋਰਟੀ ਦੇ ਟੌਪਿਕ ਵਿੱਚ ਪੰਜਾਬ ਜੀਕੇ, ਪੰਜਾਬ ਜੀਕੇ ਤੋਂ ਜ਼ਿਆਦਾ ਇੰਪੋਰਟੈਂਟ ਕੁਝ ਨਹੀਂ। Then ਉਸ ਤੋਂ ਇਲਾਵਾ ਜੋ ਐਪਟੀਟਿਊਡ ਹੈ, quant reasoning and English, quant reasoning and English grammar, ਇਹ ਐਪਟੀਟਿਊਡ ਦਾ ਹੀ ਹਿੱਸਾ ਹੈ। ਐਂਡ ਇਸ ਤੋਂ ਇਲਾਵਾ ਕੰਪਿਊਟਰ ਐਂਡ ਪੰਜਾਬੀ ਗ੍ਰਾਮਰ, ਇਹ ਐਸੇ ਟੌਪਿਕ ਨੇ, ਇਹਨਾਂ ਵਿੱਚੋਂ ਤੁਹਾਡਾ ਇੱਕ ਨੰਬਰ ਵੀ ਨਹੀਂ ਜਾਣਾ ਚਾਹੀਦਾ। And it is totally possible ਕਿ ਤੁਸੀਂ ਇਹਨਾਂ ਵਿੱਚੋਂ hundred out of hundred. Sir, can I call you? ਹਾਂ, ਕਰ ਸਕਦੇ ਹੋ ਕਾਲ, ਕੋਈ ਦਿੱਕਤ ਨਹੀਂ ਹੈ। ਮੇਰੀ ਗੱਲ ਧਿਆਨ ਨਾਲ ਸੁਣੋ। ਤੁਸੀਂ ਹੁਣ ਐਗਜ਼ਾਮ ਦੀ ਤਿਆਰੀ ਪ੍ਰਾਇੋਰਟੀ ਵਾਈਜ਼ ਕਰੋ। ਇਹ ਨਹੀਂ ਹੈ ਕਿ ਕੋਈ ਵੀ ਟੌਪਿਕ ਫੜ ਕੇ ਸਾਇੰਸ ਹੀ ਪੜ੍ਹੀ ਜਾ ਰਹੇ ਹੋ, ਲੂਸ਼ੈਂਟ ਪੜ੍ਹ ਲਈ ਹੈ, ਮਨੋਹਰ ਪਾਂਡੇ ਪੜ੍ਹ ਰਹੇ ਹੋ, ਪਤਾ ਨਹੀਂ ਕੀ ਕੀ। ਇੰਪੋਰਟੈਂਟ ਹੈ ਕਿ ਪੰਜਾਬ ਜੀਕੇ ਮੋਸਟ ਇੰਪੋਰਟੈਂਟ ਹੈ, aptitude, quant reasoning, English grammar ਐਸਾ ਏਰੀਆ ਹੈ ਜਿਹਦੇ ਵਿੱਚ ਸੌ ਪਰਸੈਂਟ ਸਕੋਰ ਕੀਤਾ ਜਾ ਸਕਦਾ। ਜੀਕੇ ਤੁਸੀਂ ਜਿੰਨੀ ਮਰਜ਼ੀ ਪੜ੍ਹ ਲਓ, ਕਰੰਟ ਅਫੇਅਰ ਜਿੰਨਾ ਮਰਜ਼ੀ ਪੜ੍ਹ ਲਓ, ਸੌ ਪਰਸੈਂਟ ਨਹੀਂ ਸਕੋਰ ਕਰ ਸਕਦੇ। ਲੇਕਿਨ ਕੰਪਿਊਟਰ, ਪੰਜਾਬੀ ਗ੍ਰਾਮਰ, ਜਿੰਨੇ ਵੀ ਸਬਜੈਕਟ ਲਿਖੇ ਆ, ਇਹਦੇ ਵਿੱਚੋਂ ਤੁਸੀਂ ਮੈਕਸਿਮਮ ਸਕੋਰ ਕਰ ਸਕਦੇ ਹੋ ਤੇ ਤੁਹਾਡਾ ਫੋਕਸ ਇਹਨਾਂ ਚੀਜ਼ਾਂ ਤੇ ਜ਼ਿਆਦਾ ਹੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਇਸ ਤੋਂ ਇਲਾਵਾ ਜੇ ਤੁਸੀਂ ਆਪਣੀ ਪ੍ਰੈਪਰੇਸ਼ਨ ਨੂੰ ਬੂਸਟ ਕਰਨਾ ਹੈ, ਉਹਦੇ ਵਿੱਚ ਜੋ ਹੈ ਇੱਕ ਤਾਂ ਮੇਰੀ ਜੀਕੇ ਜੀਐਸ ਦੀ ਸੀਰੀਜ਼ ਚੱਲਦੀ ਹੈ ਫ੍ਰੀ ਆਫ ਕੋਸਟ YouTube ਤੇ, ਗਿਆਰਾਂ ਵਜੇ ਮੈਂ ਹਰ ਰੋਜ਼ ਲਾਈਵ ਹੁੰਨਾ ਵਾਂ, ਤੇ ਇਕਨੋਮਿਕਸ, ਐਨਵਾਇਰਮੈਂਟ, ਜੀਓਗ੍ਰਾਫੀ ਦੀ ਜੋ ਹੈ ਤਿਆਰੀ ਤੁਹਾਡੀ ਮੈਂ ਕਰਾ ਦਾਂਗਾ। ਉਹਦੇ ਜੋ ਬੈਸਟ ਕੁਐਸਚਨਸ ਨੇ ਉਹਨਾਂ ਨੂੰ ਡਿਸਕਸ ਕੀਤਾ ਜਾਂਦਾ ਹੈ। ਤਾਂ ਹਰ ਰੋਜ਼ ਗਿਆਰਾਂ ਵਜੇ ਤੁਸੀਂ ਜੁੜ ਸਕਦੇ ਹੋ। ਸੀਨੀਅਰ ਅਸਿਸਟੈਂਟ ਲੇਬਰ ਇੰਸਪੈਕਟਰ ਦਾ ਜੋ ਲੈਵਲ ਹੈ, ਉਸ ਲੈਵਲ ਦੇ ਹਿਸਾਬ ਦੇ ਨਾਲ ਹੀ ਇਹਨਾਂ ਦੇ ਕੁਐਸਚਨ ਨੂੰ ਡਿਜ਼ਾਈਨ ਕੀਤਾ ਜਾਂਦਾ ਹੈ।
ਠੀਕ। ਇਸ ਤੋਂ ਇਲਾਵਾ ਮੇਰੀ ਪੁਰਾਣੀ ਗੇਮ ਚੇਂਜਰ ਸੀਰੀਜ਼ ਹੈ, ਜਿਸ ਦੇ ਵਿੱਚ ਪੰਜਾਹ ਕਲਾਸਿਸ ਨੇ, ਬਹੁਤ ਹੀ ਅੱਛੇ ਐਮਸੀਕਿਊ ਨੇ, ਫ੍ਰੀ ਆਫ ਕੋਸਟ। ਤੁਹਾਡੀ ਇਕਨੋਮਿਕਸ, ਐਨਵਾਇਰਮੈਂਟ, ਜੀਓਗ੍ਰਾਫੀ ਬਹੁਤ ਮਜ਼ਬੂਤ ਹੋ ਸਕਦੀ ਹੈ, ਇਸ ਵਿੱਚ ਕੋਈ ਦੋ ਰਾਏ ਨਹੀਂ। ਇਸ ਤੋਂ ਇਲਾਵਾ ਜੋ ਆਪਣੇ ਸੁਰਿੰਦਰ ਸਰ ਨੇ, ਉਹਨਾਂ ਨੇ ਇੰਗਲਿਸ਼ ਗ੍ਰਾਮਰ ਦੀ ਪੂਰੀ ਜ਼ਿੰਮੇਵਾਰੀ ਉਠਾਈ ਹੈ। ਹਰ ਰੋਜ਼ ਜੋ ਹੈ ਸਵੇਰੇ ਸ਼ਾਮੀ ਅੱਠ ਵਜੇ ਤੁਹਾਡੇ ਨਾਲ ਲਾਈਵ ਹੁੰਦੇ ਨੇ। ਹੁਣੇ ਉਹਨਾਂ ਦੀ ਕਲਾਸ ਸਟਾਰਟ ਹੋਏਗੀ। ਟੌਪਿਕ ਵਾਈਜ਼ ਉਹ ਬੇਸਿਕਲੀ ਤੁਹਾਨੂੰ ਪ੍ਰੈਕਟਿਸ ਕਰਾ ਰਹੇ ਨੇ, ਬੈਸਟ ਕੁਐਸਚਨ ਕਰਾਉਣਗੇ। YouTube ਦਾ ਮੋਸਟ ਜੋ ਪ੍ਰੀਮੀਅਮ ਕੰਟੈਂਟ ਹੈ ਇੰਗਲਿਸ਼ ਗ੍ਰਾਮਰ ਦਾ, ਤੁਹਾਨੂੰ ਇੱਥੇ ਅਵੇਲੇਬਲ ਹੋਏਗਾ। ਇਸ ਤੋਂ ਇਲਾਵਾ ਇਸ ਤੋਂ ਇਲਾਵਾ ਜੋ ਅੰਕਿਤ ਸਰ ਨੇ, ਅੰਕਿਤ ਸਰ ਕੱਲ ਤੋਂ ਜੋ ਹੈ ਹਰ ਰੋਜ਼ ਪੰਜ ਵਜੇ, ਪੰਜ ਪੀ ਐਮ ਤੇ ਤੁਹਾਨੂੰ ਪੋਲਿਟੀ, ਉਹ ਵੀ ਟੌਪਿਕ ਵਾਈਜ਼ ਬਿਲਕੁਲ ਖਤਮ ਕਰਾ ਦੇਣਗੇ। ਇਸ ਤੋਂ ਬਾਹਰ ਕੁਝ ਆ ਨਹੀਂ ਸਕਦਾ। ਪੋਲਿਟੀ ਵੀ ਬਹੁਤ ਇੰਪੋਰਟੈਂਟ ਟੌਪਿਕ ਹੈ, ਲੇਕਿਨ ਕੁਝ ਇਕਨੋਮਿਕਸ, ਐਨਵਾਇਰਮੈਂਟ, ਜੀਓਗ੍ਰਾਫੀ ਹੈ, ਉਹ ਜੋ ਹੈ ਇਸ ਦਾ ਜੋ ਪੋਰਸ਼ਨ ਖਾ ਰਹੀ ਹੈ, ਉਹ 'ਚ ਕੋਈ ਦੋ ਰਾਏ ਨਹੀਂ। ਲੇਕਿਨ ਜੇ ਤੁਸੀਂ ਪੋਲਿਟੀ ਨੂੰ ਮਜ਼ਬੂਤ ਕਰਨਾ ਹੈ ਤਾਂ ਹਰ ਰੋਜ਼ ਪੰਜ ਵਜੇ ਜੁੜੋ ਅੰਕਿਤ ਸਰ ਦੇ ਨਾਲ। ਤੁਸੀਂ ਅੰਕਿਤ ਸਰ ਨੂੰ ਜਾਣਦੇ ਹੋ ਭਲੀ ਭਾਂਤੀ। ਉਹਨਾਂ ਦਾ ਜੋ ਕੰਟੈਂਟ ਹੈ, ਜੋ ਲੈਵਲ ਹੈ, ਉਹ ਬੇਸਿਕਲੀ ਪ੍ਰੋਪਰ ਪੰਜਾਬ ਦੀ ਸਭ ਤੋਂ ਟੌਪ ਤੇ ਹੈ ਐਂਡ ਪੰਜ ਵਜੇ ਉਸ ਤੋਂ ਜੁੜ ਸਕਦੇ ਹੋ। ਉਸ ਤੋਂ ਇਲਾਵਾ ਦੀਪ ਸਰ ਵੀ ਜੋ ਨੇ, ਦੀਪ ਸਰ ਆਪਣੀ ਕਲਾਸਿਸ ਨੂੰ ਕੱਲ ਤੋਂ ਰੈਗੂਲਰ ਕਰਨਗੇ ਈਵਨਿੰਗ ਵਿੱਚ। ਜੋ ਵੀ ਟੌਪਿਕ ਵਾਈਜ਼ ਉਹਨਾਂ ਨੇ ਤਿਆਰੀ ਕਰਵਾਉਣੀ ਹੈ, ਤੁਹਾਡੀ ਕਰਾ ਦੇਣਗੇ। ਤਾਂ YouTube ਤੇ ਤਾਂ ਅਸੀਂ ਬਹੁਤ ਸਾਰਾ ਕੰਟੈਂਟ ਫ੍ਰੀ ਆਫ ਕੋਸਟ ਦੇ ਰਹੇ ਹਾਂ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਇਸ ਤੋਂ ਇਲਾਵਾ ਸਾਡਾ ਜੋ ਸਿਲੈਕਸ਼ਨ ਬੈਚ ਹੈ, pratap academy ਦਾ ਜੋ ਸਿਲੈਕਸ਼ਨ ਬੈਚ ਹੈ, ਜੋ ਕਿ ਫਲੈਗਸ਼ਿਪ ਬੈਚ ਹੈ, ਉਸ ਦਾ ਨਵਾਂ ਵਰਜਨ ਲਾਂਚ ਹੋ ਰਿਹਾ ਹੈ ਬਾਈ ਜੁਲਾਈ ਤੋਂ। ਅਸੀਂ ਜੋ ਹੈ ਲਾਈਵ ਕਲਾਸਿਸ, ਪਹਿਲਾਂ ਅਸੀਂ ਰਿਕਾਰਡਡ ਕਲਾਸਿਸ ਦਿੰਦੇ ਸੀ, ਹੁਣ ਜੋ ਹੈ ਲਾਈਵ ਵੀ ਪੜਾਇਆ ਕਰਾਂਗੇ। ਇੱਕ ਨਵਾਂ ਬੈਚ ਸਟਾਰਟ ਹੋਏਗਾ, ਠੀਕ ਹੈ? ਤਾਂ ਉਹਦੇ ਨਾਲ ਵੀ ਤੁਸੀਂ ਜੁੜ ਸਕਦੇ ਹੋ। ਆਪਣੀ ਫਰਦਰ ਪ੍ਰੈਪਰੇਸ਼ਨ ਨੂੰ ਮਜ਼ਬੂਤ ਕਰਨਾ ਹੈ, ਲਾਈਵ ਕਲਾਸਿਸ 'ਚ ਇਹ ਹੁੰਦਾ ਤੁਸੀਂ ਵਨ ਔਨ ਵਨ ਡਾਊਟਸ ਪੁੱਛ ਸਕਦੇ ਹੋ, ਕੋਈ ਵੀ ਪ੍ਰੋਬਲਮ ਹੈ ਉਹਦਾ ਰੈਜ਼ੋਲੂਸ਼ਨ ਹੋ ਸਕਦਾ ਹੈ, ਠੀਕ। ਇਸ ਤੋਂ ਇਲਾਵਾ ਤੁਸੀਂ ਕੋਈ ਹੁਣ ਗੱਲ ਕਰਨਾ ਚਾਹੋ, ਕੁਝ ਪੁੱਛਣਾ ਚਾਹੋ ਤਾਂ ਮੈਨੂੰ ਪੁੱਛ ਸਕਦੇ ਹੋ। ਹਾਂਜੀ, ਹੁਣ ਮੈਂ ਤੁਹਾਡੀ ਗੱਲ ਸੁਣ ਸਕਦਾ। ਮੈਥ, ਰੀਜ਼ਨਿੰਗ ਕੋਈ ਚੱਕਰ ਨਹੀਂ। ਅੱਛਾ, ਲੱਗ ਜੇਗਾ ਪਤਾ। ਤੁਸੀਂ ਵੀਰੇ, ਅੱਛਾ ਸਰ, ਤੁਹਾਡਾ ਨੰਬਰ, ਤੁਸੀਂ ਅਕੈਡਮੀ ਦੇ ਨੰਬਰ ਤੇ ਗੱਲ ਕਰ। ਸਰ ਜੀ, ਇਕਨੋਮਿਕਸ, ਐਨਵਾਇਰਮੈਂਟ ਮੇਰਾ ਕਵਰ ਨਹੀਂ ਆ, ਇਹਦੇ ਨੋਟਸ ਬਣਾਏ ਆ। ਅੱਛਾ ਸਰ ਜੀ, ਮੈਂ ਕਰ ਕੰਪਲੀਟ ਪੰਜਾਹ ਗੇਮ ਸੀਰੀਜ਼ ਕੀਤੀਆਂ। Okay, good evening sir. Basic ਤੋਂ ਸਟਾਰਟ ਹੋਏਗਾ ਇਹ ਬੈਚ? ਬਿਲਕੁਲ ਬਿਲਕੁਲ ਸਟਾਰਟਿੰਗ ਤੋਂ ਸਟਾਰਟ ਕੀਤਾ ਜਾਏਗਾ। ਨਯਾ ਲਾਈਵ ਬੈਚ ਹੈ, ਫਰੈਸ਼ ਬੈਚ ਹੈ। ਜੋ ਪੁਰਾਣੇ ਸਟੂਡੈਂਟ ਹੈ, ਉਹਨਾਂ ਨੂੰ ਕੁਝ ਵੀ ਨਯਾ ਲੈਣ ਦੀ ਜ਼ਰੂਰਤ ਨਹੀਂ। ਉਹ ਲਾਈਵ ਬੈਚ 'ਚ ਵੀ ਜੁੜ ਸਕਦੇ ਆ ਤੇ ਰਿਕਾਰਡਡ ਕਲਾਸਿਸ ਵੀ ਵੇਖ ਸਕਦੇ ਆ, ਠੀਕ। ਇਸ ਤੋਂ ਇਲਾਵਾ ਵੈਸੇ ਮੈਂ ਬੀਕਾਮ ਬੈਕਗ੍ਰਾਉਂਡ ਹਾਂ ਤਾਂ ਕਰ ਸਮਝ ਆ ਜਾਂਦੀ ਹੈ ਇਕਨੋਮਿਕਸ। ਅੱਛਾ, ਸੋ ਮੇਰਾ ਪੁਆਇੰਟ ਇਹ ਹੈ, ਮੈਨੂੰ ਨਹੀਂ ਪਤਾ ਐਗਜ਼ਾਮ ਕਦੋਂ ਹੋਊਗਾ।
ਓਨੈਸਟਲੀ। ਲੇਕਿਨ ਜੇ ਕੋਈ ਡਿਪਾਰਟਮੈਂਟ ਜਾਗ ਰਿਹਾ ਹੈ, ਕੁਝ ਤੁਹਾਡੇ ਐਗਜ਼ਾਮ ਦੇ ਰਿਗਾਰਡਿੰਗ ਗਤੀਵਿਧੀਆਂ ਕਰ ਰਿਹਾ ਹੈ, ਤਾਂ ਇਹ ਤੋਂ ਕਾਮਨ ਸੈਂਸ ਇਹ ਕਹਿੰਦੀ ਹੈ ਕਿ ਕਦੀ ਵੀ ਐਗਜ਼ਾਮ ਹੋ ਸਕਦਾ ਹੈ। ਤਾਂ ਤੁਸੀਂ ਆਪਣੀ ਤਿਆਰੀ ਇਸ ਪ੍ਰਕਾਰ ਦੇ ਨਾਲ ਕਰੋ ਕਿ ਜਿਵੇਂ ਕਿ ਮਤਲਬ ਐਗਜ਼ਾਮ ਅਗਲੇ ਮਹੀਨੇ ਹੈ ਤੇ ਤੁਸੀਂ ਉਹ 'ਤੇ ਸਿਲੈਕਸ਼ਨ ਲੈਣਾ ਹੈ। ਆਪਣੀ ਤਿਆਰੀ ਨੂੰ ਬੂਸਟ ਕਰ ਦਿਓ, ਆਲਸ ਛੱਡ ਦਿਓ, ਠੀਕ? YouTube ਤੇ pratap academy ਦੇ ਜਿੰਨੀਆਂ ਵੀ ਲਾਈਵ ਕਲਾਸਿਸ ਚੱਲਣ, ਉਹਨਾਂ ਨੂੰ ਜੋ ਹੈ ਤੁਸੀਂ ਲਾਈਵ ਆ ਕੇ। Sir, I am fully confused, please help me for preparation. ਕੋਈ ਗੱਲ ਨਹੀਂ, ਫੋਨ ਕਰ ਲਿਓ। ਸਰ, ਤੁਹਾਡੇ ਸਟੱਡੀ ਕਰਵਾਉਣ ਦਾ ਤਰੀਕਾ ਬਹੁਤ ਵਧੀਆ ਹੈ। Thank you ਜੀ, thank you. ਸੋ ਮੇਰਾ ਪੁਆਇੰਟ ਇਹ ਹੈ, ਆਪਣੀ ਪ੍ਰੈਪਰੇਸ਼ਨ ਨੂੰ ਬੂਸਟ ਕਰ ਦਿਓ, ਆਪਣਾ ਜਿੰਨਾ ਵੀ ਹੋਰ ਜਗ੍ਹਾ ਟਾਈਮ ਹੈ ਉਹਨੂੰ ਘਟਾ ਦਿਓ। ਹੁਣ ਐਸਾ ਸਮੇਂ ਹੈ ਕਿ ਤੁਸੀਂ ਐਕਸਟ੍ਰੀਮ ਹੋ ਸਕਦੇ ਹੋ, ਬਾਰਾਂ ਘੰਟੇ, ਤੇਰਾਂ ਘੰਟੇ ਪੜ੍ਹ ਸਕਦੇ ਹੋ, ਜਿਹੜੀ ਜਗ੍ਹਾ ਤੁਹਾਡਾ ਟਾਈਮ ਵੇਸਟ ਹੋ ਰਿਹਾ ਹੈ। ਅਸੀਂ ਤਾਂ ਸਾਇੰਸ ਵਾਲੇ ਹਾਂ, ਚੰਗੀ ਗੱਲ ਹੈ। ਆਫਲਾਈਨ ਬੈਚ ਮਿਲ ਸਕਦਾ ਹੈ ਸਰ? ਹਾਂਜੀ, ਆਫਲਾਈਨ ਬੈਚ ਵੀ ਨਵੇਂ ਸਟਾਰਟ ਹੋਣਗੇ, ਚੱਲਦੇ ਵੀ ਨੇ। ਮੈਂ ਤਾਂ ਇੰਸਟਾਗ੍ਰਾਮ, ਫੇਸਬੁੱਕ ਡਿਲੀਟ ਕੀ ਕਰ ਦਿੱਤੀ। ਬਿਲਕੁਲ ਬਿਲਕੁਲ। ਸੋ ਇਸ ਪ੍ਰਕਾਰ ਦੀ ਗਤੀਵਿਧੀਆਂ ਨੂੰ ਕਰਨ ਦਾ ਸਮੇਂ ਆ ਗਿਆ ਹੈ। ਜਾਗ ਜਾਓ, ਕੁਰਸੀ ਦੀ ਪੇਟੀ ਬੰਨ੍ਹ ਲਓ, ਤੂਫਾਨ ਕਦੇ ਵੀ ਆ ਸਕਦਾ ਹੈ। ਤੂਫਾਨ ਤੇ ਆਉਣ ਤੋਂ ਪਹਿਲਾਂ ਮੈਂ ਤੁਹਾਨੂੰ ਜੋ ਹੈ ਜੋ ਹੈ ਅਗਾਹ ਕਰਤਾ ਹੈ, ਅਲਰਟ ਕਰਤਾ ਹੈ, ਬਾਕੀ ਤੁਸੀਂ ਆਪ ਸਿਆਣੇ ਹੋ। ਤੁਸੀਂ ਅਕੈਡਮੀ ਦੇ ਨੰਬਰ ਤੇ ਕਾਲ ਕਰ ਲਿਓ, ਮੇਰੇ ਨਾਲ ਜੋ ਵੀ ਗੱਲ ਹੋਊਗੀ ਮੈਂ ਕਰ ਲਾਂਗਾ ਉੱਥੇ। ਇਕਨੋਮਿਕਸ ਬਹੁਤ ਵਧੀਆ ਕਰਤੇ ਹੋ ਆਪ ਸਰ। Thank you ਜੀ, thank you. ਕੌਣ ਹੈ ਬਈ? ਅੰਕਿਤ ਸ਼ਰਮਾ। ਸੋ ਇਸ ਤੋਂ ਇਲਾਵਾ ਹੋਰ ਕੋਈ ਡਾਊਟ ਬਈ? ਤਾਂ ਤਿਆਰੀ ਦਾ ਇਹੋ ਤਰੀਕਾ ਹੁੰਦਾ ਹੈ, ਜਦੋਂ ਵੀ ਐਗਜ਼ਾਮ ਦੀ ਡੇਟ ਲੱਗ ਆਉਂਦੀ ਹੈ ਤਾਂ ਐਕਸਟ੍ਰੀਮ ਹੋ ਜਾਣਾ ਹੁੰਦਾ ਹੈ, ਮੈਕਸਿਮਮ ਟਾਈਮ ਪੜ੍ਹਨਾ ਹੁੰਦਾ ਹੈ। ਮੇਰਾ ਵੀ ਦੱਸ ਦਿਓ ਕੀ ਹੈ ਜੀ ਡਾਊਟ ਤੁਹਾਡਾ? Sir, game changer series only ਕਰ ਸਕਦੇ ਆ, ਬੈਚ ਵੀ ਲੈਣਾ ਪਏਗਾ? ਦੇਖੋ, ਗੇਮ ਚੇਂਜਰ ਸੀਰੀਜ਼ ਤੇ ਨਾ ਮਿਕਸ ਐਮਸੀਕਿਊ ਹੈ, ਬੈਚ ਦੇ ਵਿੱਚ ਕੀ ਹੈ, ਟੌਪਿਕ ਵਾਈਜ਼ ਕਵਰੇਜ ਹੈ, ਕੰਪਲੀਟ ਕਵਰੇਜ ਹੈ, ਇਹ ਫਰਕ ਹੁੰਦਾ ਹੈ। ਐਕਸਪੈਕਟਡ ਐਗਜ਼ਾਮ ਡੇਟ ਮੈਨੂੰ ਕੋਈ ਆਈਡੀਆ ਨਹੀਂ ਹੈ, ਕੋਈ ਝੂਠੀ ਖਬਰ ਨਹੀਂ ਦਵਾਂਗਾ, ਜੋ ਅਫੀਸ਼ੀਅਲ ਇਨਫੋਰਮੇਸ਼ਨ ਹੈ ਤੇ ਮੇਰੀ ਜੋ ਬੇਸਿਕ ਕਾਮਨ ਸੈਂਸ ਹੈ ਉਹ ਗੱਲ ਕਰਾਂਗਾ। ਜੋ ਸਿਲੈਕਸ਼ਨ ਬੈਚ ਮੈਂ ਇਕਨੋਮਿਕਸ ਕਰਾਈ ਹੈ, ਤੁਸੀਂ ਪੀਸੀਐਸ ਦੇ ਲਓ, ਤੁਸੀਂ ਐਸਐਸਸੀ ਦੇ ਲਓ, ਬੈਂਕ ਦਾ ਪੇਪਰ ਦੇ ਲਓ, ਸਾਰੀ ਜਗ੍ਹਾ ਇਕਨੋਮਿਕਸ ਕੰਮ ਆਏਗੀ। ਬਿਲਕੁਲ ਡੀਪ ਵਿੱਚ ਕਰਾਈ ਹੈ। ਸੁਰਿੰਦਰ ਸਰ ਦੀ ਕਲਾਸ ਅੱਜ ਹੈ, ਅੱਠ ਵਜੇ ਹੈ, ਇਸ ਤੋਂ ਬਾਅਦ ਹੈ ਤੇ ਉਹ ਡੇਲੀ ਹੋਏਗੀ। ਜੋ ਸਿਲੇਬਸ ਕਵਰ ਨਹੀਂ ਹੈ ਉਹ ਹੁਣ ਕੀ ਇੱਕ ਵਾਰ ਛੱਡ ਦੇ ਜਾਂ ਸਰ ਰਿਵੀਜ਼ਨ ਸ਼ੁਰੂ ਕਰ ਦਈਏ? ਸਭ ਤੋਂ ਪਹਿਲਾਂ ਤਾਂ ਜੋ ਪੜਿਆ ਹੈ ਉਹਨੂੰ ਰਿਵਾਈਜ਼ ਕਰਨਾ ਚਾਹੀਦਾ ਹੈ, ਸਟੈਂਡਰਡ ਐਡਵਾਈਸ ਇਹ ਹੈ। ਤੇ ਜਿਹੜਾ ਟੌਪਿਕ ਬਹੁਤ ਹੀ ਜ਼ਿਆਦਾ ਵੀਕ ਹੈ ਉਹਦੇ ਉੱਪਰ ਥੋੜਾ ਜ਼ਿਆਦਾ ਫੋਕਸ ਕਰੋ, ਉਹਦੇ ਐਮਸੀਕਿਊ ਸੋਲਵ ਕਰੋ, ਮੌਕ ਟੈਸਟ ਲਗਾਓ, ਪ੍ਰੀਵੀਅਸ ਈਅਰ ਕੁਐਸਚਨ ਲਗਾਓ, ਇਹੋ ਸੋਲੂਸ਼ਨ ਹੈ। ਹੋਰ ਦੱਸੋ, ਹੋਰ ਕਿਸੇ ਨੂੰ ਵੀ ਤਿਆਰੀ ਰਿਲੇਟਡ ਕੋਈ ਡਾਊਟ ਹੋਏ, ਕੋਈ ਸਾਡੀ ਸਲਾਹ ਦੀ ਜ਼ਰੂਰਤ ਹੋਏ, ਥੋੜਾ ਬਹੁਤ ਗਿਆਨ ਜੋ ਹੈ। ਸਰ, ਤੁੱਕੇ ਮਾਰਨੇ ਹੈ, ਸਿਖਾ ਦਿਓ, ਮੈਂ ਕੁਛ ਨਹੀਂ ਆਂਦਾ। ਦੇਖੋ ਜੀ, ਤੁੱਕਾ ਨਹੀਂ ਹੁੰਦਾ, ਐਜੂਕੇਟਡ ਗੈਸ ਹੁੰਦਾ ਹੈ। ਜੇ ਤੁਹਾਨੂੰ ਨੌਲੇਜ ਹੈ, ਤੁਸੀਂ ਐਲੀਮੀਨੇਟ ਕਰ ਸਕਦੇ ਹੋ, ਸ਼ਬਦਾਂ ਦੇ ਨਾਲ ਖੇਲ ਸਕਦੇ ਹੋ। ਮੇਰੀ ਬੀਐਸਸੀ, ਹਾਂ ਬਈ, ਮੇਰੀ ਬਸ ਇਕਨੋਮਿਕਸ ਐਨਵਾਇਰਮੈਂਟ ਰਹਿੰਦਾ ਹੈ, ਅੱਛੀ ਗੱਲ ਹੈ, ਬਾਕੀ ਤੁਸੀਂ ਰਿਵਾਈਜ਼ ਕਰੋ, ਇਕਨੋਮਿਕਸ ਐਨਵਾਇਰਮੈਂਟ ਹੋ ਜਾਏਗੀ।
ਡਰ ਲੱਗਦਾ ਹੈ ਐਗਜ਼ਾਮ ਤੋਂ। ਐਗਜ਼ਾਮ ਦਾ ਡਰ ਕੀ ਹੈ? ਜਾਂ ਤੁਸੀਂ ਫੇਲ ਹੋ ਜਾਓਗੇ ਜਾਂ ਪਾਸ ਹੋ ਜਾਓਗੇ, ਦੋਨਾਂ ਸਿਚੁਏਸ਼ਨ 'ਚ ਤੁਸੀਂ ਜੋ ਹੈ ਜ਼ਿੰਦਾ ਰਹੋਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਸਟ੍ਰੈਸ ਲੈਣ ਵਾਲੀ ਗੱਲ ਨਹੀਂ ਹੈ। ਆਪਣਾ ਕਰਮ ਕਰੋ, ਆਪਣਾ ਬਸ ਕਰਮ ਕਰੋ, ਠੀਕ ਹੈ। ਤੋ ਅੱਜ ਦੇ ਲਈ ਇੰਨਾ ਹੀ। ਬਾਕੀ ਤੁਹਾਨੂੰ ਸਰ ਆਫਲਾਈਨ ਬੈਚ ਕਦੋਂ ਸਟਾਰਟ ਹੋਏਗਾ ਜੀ? ਜਦੋਂ ਸਟਾਰਟ ਹੋਏਗਾ ਤੁਹਾਨੂੰ ਅਪਡੇਟ ਕਰ ਦਿੱਤਾ ਜਾਏਗਾ, don't worry. ਅੱਜ ਦੇ ਲਈ ਇੰਨਾ ਹੀ। ਇਕਨੋਮਿਕਸ ਦੇ ਕਲਾਸਿਸ ਕੰਪਲੀਟ ਕਰਾ ਦਿਓ। ਓਕੇ, ਹੋ ਜਾਣਗੇ, ਕੰਪਲੀਟ ਹੋ ਜਾਣਗੇ, ਕਰਾ ਦਾਂਗੇ। ਤਾਂ ਅੱਜ ਦੇ ਲਈ ਇੰਨਾ ਹੀ। ਤੇ ਤੁਸੀਂ ਆਪਣੀ ਤਿਆਰੀ ਨੂੰ ਬੂਸਟ ਕਰਨਾ ਹੈ। ਹੁਣੇ ਸੁਰਿੰਦਰ ਸਰ ਆਣਗੇ, ਉਹਨਾਂ ਦੀ ਕਲਾਸ ਨੂੰ ਲਗਾਉਣਾ ਹੈ। ਸਰ ਮੈਥ ਲਈ ਮੈਥ ਦੇ ਸਾਰੇ ਟੌਪਿਕ ਕਰਨੇ ਆ ਜੀ ਲੇਬਰ ਇੰਸਪੈਕਟਰ ਲਈ? ਹਾਂਜੀ ਹਾਂਜੀ, ਟੌਪਿਕ ਤਾਂ ਸਾਰੇ ਹੀ ਕਰਨੇ ਹੁੰਦੇ ਆ, ਟੌਪਿਕ ਛੱਡ ਕੇ ਥੋੜੀ ਨਾ ਜਾ ਸਕਦੇ ਹੋ। ਅੱਜ ਦੀ ਡੇਟ ਵਿੱਚ ਕੀ ਹੈ, ਟੌਪਿਕ ਛੱਡ ਕੇ ਜਾਣ ਵਾਲਾ ਸਮੇਂ ਖਤਮ ਹੋ ਗਿਆ। ਟੋਟਲ ਪੜ੍ਹਨਾ ਪੈਂਦਾ ਹੈ, ਹੋਲ ਸਿਲੇਬਸ ਕਰਨਾ ਪੈਂਦਾ ਹੈ, ਡੀਪ ਵਿੱਚ ਕਰਨਾ ਪੈਂਦਾ ਹੈ। ਅੱਜ ਦੀ ਡੇਟ 'ਚ ਇਹੋ ਸਟ੍ਰੈਟਜੀ ਹੈ। ਪਹਿਲਾਂ ਸਟ੍ਰੈਟਜੀ ਹੁੰਦੀ ਸੀ ਕਿ ਇੰਪੋਰਟੈਂਟ ਟੌਪਿਕ ਕਰਨਾ, ਹੁਣ ਜੋ ਹੈ ਸਕਿਪ ਨਹੀਂ ਕਰ ਸਕਦੇ। ਤਾਂ ਅੱਜ ਦੇ ਲਈ ਇੰਨਾ ਹੀ। Thank you very much. ਮਿਹਨਤ ਕਰੋ, ਹੱਸਦੇ ਵਸਦੇ ਰਹੋ।